ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਸੀ ਬਈ ਮੱਤੀ ਪਿੰਡ ਦੇ ਵਿੱਚ। ਉਸ ਦਿਨ ਤੁਸੀਂ ਲਾਈਵ ਦੇ ਵਿੱਚ ਸੁਣਿਆ ਵੀ ਸੀ ਤੇ ਇਹ ਬਾਈ ਜੀ ਨੇ ਮੇਰੇ ਨਾਲ, ਇੱਧਰ ਆਓ ਜੀ ਮਾੜਾ ਜਿਹਾ ਇੱਕ ਮਿੰਟ, ਗੁਰਪ੍ਰੀਤ ਸਿੰਘ ਸਾਡੇ ਪਾਠੀ ਸਾਹਿਬ ਨੇ ਇਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੱਤੀ ਪਿੰਡ ਦੇ ਵਿੱਚ ਹੈ, ਪਿੰਡ ਨਾ ਫਰਮਾਹੀ ਆ, ਪਰ ਇਹਨਾਂ ਦੀ ਬੱਚੀ ਦਾ ਨਾ ਸਾਨੂੰ ਪਤਾ ਵੀ ਉਸ ਦਿਨ ਵੀਡੀਓ ਵੀ ਇਹਨਾਂ ਨੇ ਆਪਦੇ ਪੇਜ ਤੇ ਪਾਈ ਹੋਈ ਹੈ ਤੇ ਆਪਾਂ ਵੀ ਲਾਈਵ ਦੇ ਵਿੱਚ ਉਹਦੇ ਕਿਹਾ ਸੀਗਾ। ਤੇ ਹੁਣ ਇਹਨਾਂ ਦੀ ਬੱਚੀ ਵਾਸਤੇ ਆਪਾਂ ਅਰਦਾਸ ਬੇਨਤੀ ਕਰਨੀ ਹੈ ਤੇ ਦੂਜਾ ਜਿੰਨੀ ਵੀ ਕੋਈ ਮਦਦ ਕਰ ਸਕਦਾ ਭਰਾ, ਅੱਗੇ ਹੋ ਕੇ ਮਦਦ ਵੀ ਕਰਿਓ। ਤੇ ਬੇਨਤੀ ਆ ਵੀ ਸਾਰਿਆਂ ਨੂੰ, ਇਹਦੇ ਬੱਚੀ ਦੇ ਨਾ 3 ਲੱਖ ਰੁਪਈਆ ਖਰਚਾ ਆਉਣਾ, ਇੱਕ ਅੱਖ ਦੀ ਨਿਗਾਹ ਬਣ ਸਕਦੀ ਹੈ, ਡਾਕਟਰਾਂ ਨੇ ਕਿਹਾ। ਪਹਿਲਾਂ ਵੀ ਬਹੁਤ ਮਤਲਬ ਉਪਰਾਲੇ ਕੀਤੇ ਆ, ਬਹੁਤ ਦੂਰ ਦੂਰ ਤੱਕ ਇਹਨੂੰ ਲੈ ਕੇ ਗਿਆ ਬੱਚੀ ਨੂੰ, ਇਹ ਨਹੀਂ ਹੈਗਾ ਵੀ ਇਹ ਤਾਂ ਗਏ ਨਹੀਂ। ਤੇ ਪਰ ਤੁਹਾਨੂੰ ਪਤਾ ਵੀ ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਕਿੰਨੀਆਂ ਕੁ, ਆਪਾਂ ਨੂੰ ਪਤਾ ਹੀ ਹੁੰਦਾ। ਤੇ ਚਲੋ ਫਿਰ ਵੀ ਇਹ ਟਾਈਮ ਆਪਦਾ ਬਸਰ ਕਰ ਰਿਹਾ, ਪਰ ਇਹਨਾਂ ਦਾ ਬੱਚੀ ਤੇ ਹੁਣ ਜਿਹੜਾ ਇਲਾਜ ਕਰਨਾ 3 ਲੱਖ ਰੁਪਈਆ ਖਰਚਾ ਆਉਣਾ ਤੇ ਇੰਨਾ ਹੁਣ ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਤੇ ਪਰ ਫਿਰ ਵੀ ਕੋਸ਼ਿਸ਼ ਕਰ ਰਿਹਾ। ਤੇ ਤੁਹਾਡੇ ਸਾਰੇ ਸੰਗਤਾਂ ਕੋਲੇ ਬੇਨਤੀ ਇਹੀ ਹੈ ਵੀ ਇੱਕ ਤਾਂ ਪਹਿਲੀ ਗੱਲ ਤਾਂ ਅਰਦਾਸ ਬੇਨਤੀ ਜ਼ਰੂਰ ਕਰਿਓ ਵੀ ਬੱਚੀ ਦੀ ਨਿਗਾਹ ਜਿਹੜੀ ਉਹ ਬਣ ਸਕੇ, ਤੇ ਦੂਜਾ ਜਿੰਨਾ ਵੀ ਕੋਈ ਮਾਇਆ ਦੇਣੀ ਚਾਹੁੰਦਾ ਤਾਂ ਅੱਗੇ ਆ ਕੇ ਉਹ ਵੀ ਜ਼ਰੂਰ ਸੇਵਾ ਕਰਿਓ ਮਾਇਆ ਦੀ, ਜਿੰਨੀ ਵੀ ਸੇਵਾ ਹੋ ਸਕਦੀ ਹੈ ਵੱਧ ਤੋਂ ਵੱਧ, ਘੱਟ ਤੋਂ ਘੱਟ, ਜਿੰਨੀ ਵੀ ਕੋਈ ਭਰਾ ਅੱਗੇ ਹੋ ਕੇ ਸੇਵਾ ਕਰਨੀ ਚਾਹੁੰਦਾ ਤਾਂ ਸੇਵਾ ਜ਼ਰੂਰ ਕਰਿਓ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਪਿੰਡ ਮੱਤੀ ਹੈ ਜੀ, ਜੋ ਕਿ ਭੀਖੀ ਸ਼ਹਿਰ ਦੇ ਨੇੜੇ ਪੈਂਦਾ ਹੈ, ਮਾਨਸਾ ਜ਼ਿਲ੍ਹੇ ਦੇ ਅੰਦਰ ਆ ਜਾਂਦਾ ਜੀ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਡਿਊਟੀ ਦੀ ਸੇਵਾ ਨਿਭਾ ਰਹੇ ਹਾਂ ਤੇ ਇਸ ਬੱਚੀ ਵਾਸਤੇ ਹੀ ਬੇਨਤੀ ਕੀਤੀ ਸੀ ਪਹਿਲਾਂ ਵੀ ਸੰਗਤ ਨੂੰ, ਮੈਂ ਆਪਣੇ ਪੇਜ ਤੇ ਵੀ ਪਾਈ ਸੀਗੀ ਵੀਡੀਓ ਤੇ ਸੰਗਤਾਂ ਤੱਕ ਉਹ ਘੱਟ ਪਹੁੰਚ ਹੋਈ। ਇਸ ਕਰਕੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਚਲੋ ਇਸ ਬੱਚੀ ਦਾ ਜਿਹੜਾ ਸਭ ਤੋਂ ਵੱਡਾ ਪੁੰਨ ਹੈ ਉਹ ਨਿਗਾਹ ਦਾ ਹੈ, ਵੀ ਇਸ ਬੱਚੀ ਦੀ ਇੱਕ ਅੱਖ ਦੀ ਨਿਗਾਹ ਕਹਿੰਦੇ ਨੇ ਡਾਕਟਰ ਵੀ ਹੁਣ ਬਣ ਜੂਗੀ, ਉਹਦੇ ਖਾਤਰ 3 ਲੱਖ ਰੁਪਈਆ ਖਰਚਾ ਮੰਗ ਰਹੇ ਨੇ। ਸਾਡੀ ਇੰਨੀ ਪਹੁੰਚ ਨਹੀਂ ਹੈਗੀ ਜੀ, 8-9 ਹਜ਼ਾਰ ਰੁਪਈਆ ਤਨਖਾਹ ਸਿਰਫ ਸਾਡੀ। ਇਸ ਕਰਕੇ ਵੀ ਸਾਡੀ ਬੇਵਾਹ ਤੇ ਸੰਗਤ ਦੇ ਚਰਨਾਂ 'ਚ ਬੇਨਤੀ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਸੰਗਤ ਸਹਿਯੋਗ ਦੇਵੇ, ਜਿੰਨਾ ਕੁ ਵੀ ਕਿਸੇ ਤੋਂ ਸਰਦਾ ਹੈ। ਕੋਈ ਆਪਾਂ ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਵੀ ਵੱਧ ਹੀ ਚਾਹੀਦੇ ਨੇ, ਜਿੰਨਾ ਕਿਸੇ ਤੋਂ 1000, 500 ਜਿੰਨਾ ਵੀ ਸਰਦਾ ਹੈ, ਵੱਧ ਤੋਂ ਵੱਧ ਸੰਗਤ ਮਦਦ ਕਰੇ ਵੀ ਇਸ ਬੱਚੀ ਦੀਆਂ ਦੁਆਵਾਂ ਨੇ ਜਿਹੜੀਆਂ ਆਪ ਜੀ ਨੂੰ ਲੱਗਣ, ਇਹਦੀ ਨਿਗਾਹ ਬਣ ਜੇ, ਇਹਦੀ ਜ਼ਿੰਦਗੀ ਦਾ ਸੁਧਾਰ ਹੋ ਜੂ, ਆਪਣੀ ਕਿਰਿਆ ਸੁਧਰਨ ਜੋਗੀ ਹੋ ਜੂਗੀ। ਕਿਉਂਕਿ ਹੁਣ ਸਾਨੂੰ ਇਹ ਕਿਤੇ ਵੀ ਅਸੀਂ ਲੈ ਕੇ ਜਾਂਦੇ ਹਾਂ, ਫੜ ਕੇ ਲੈ ਕੇ ਜਾਣੀ ਪੈਂਦੀ ਹੈ ਤੇ ਕਈ ਵਾਰ ਇਹੋ ਜਿਹਾ ਮਾਹੌਲ ਵੀ ਹੁੰਦਾ ਜੀ ਵੀ ਅਸੀਂ ਇਹਨੂੰ ਥਾਂ ਥਾਂ ਤੇ ਨਾਲ ਵੀ ਨਹੀਂ ਲਿਜਾ ਸਕਦੇ। ਘਰ ਵਿੱਚ ਇਹਨੂੰ ਫਿਰ ਆਹ ਕਮਰੇ ਦੇ ਵਿੱਚ ਜਿੰਦਾ ਲਾ ਕੇ ਜਾਈਦਾ ਜੀ, ਕਿਉਂਕਿ ਮਜਬੂਰੀਆਂ ਨੇ ਜੀ, ਬਾਹਰ ਵੀ ਨਹੀਂ ਛੱਡ ਸਕਦੇ, ਜਵਾਨ ਕੁੜੀ ਹੈ। ਇਸ ਕਰਕੇ ਵੀ ਸੰਗਤਾਂ ਦੇ ਚਰਨਾਂ 'ਚ ਇਹ ਮਜਬੂਰੀ ਕਰਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।